ਨਮਸਕਾਰ ਦੋਸਤੋ, ਕੀ ਹਾਲ ਚਾਲ ਸਭ ਦਾ? ਠੀਕ ਠਾਕ ਹੋ? ਅੱਜ ਅਸੀਂ ਗੱਲਬਾਤ ਕਰਨ ਲੱਗੇ ਕਿ ਮਾਸਟਰ ਕੈਡਰ ਔਰ ਲੈਕਚਰਰ ਦੀਆਂ ਪੋਸਟਾਂ ਸੰਬੰਧੀ। ਕਾਫੀ ਸਟੂਡੈਂਟ ਦਾ, ਕਾਫੀ ਕੈਂਡੀਡੇਟ ਦਾ ਸਵਾਲ ਹੈ ਕਿ ਆਖਰ ਵੈਕੈਂਸੀਆਂ, ਪੋਸਟਾਂ ਜਿਹੜੀਆਂ ਕਦੋਂ ਆਉਣਗੀਆਂ। ਇਸ ਦੇ ਸੰਬੰਧ ਵਿੱਚ ਕਾਫੀ ਜਿਹੜਾ ਹੈ ਸਟੂਡੈਂਟ ਪਰੇਸ਼ਾਨ ਹਨ ਕਿ ਸਾਡੀਆਂ ਪੋਸਟਾਂ ਆਉਂਦੀਆਂ ਹਨ, ਉਹ ਜਿਹੜੀ ਹੈ ਬਾਅਦ 'ਚ ਕੈਂਸਲ ਹੋ ਜਾਂਦੀਆਂ ਹਨ ਜਾਂ ਪੋਸਟਪੋਨ ਹੋ ਜਾਂਦੀਆਂ ਹਨ। ਜਿਵੇਂ ਕਿ ਤੁਸੀਂ ਜਾਣਦੇ ਹੋ ਕਿ ਪੰਜਾਬ ਲੈਕਚਰਰ ਦੀਆਂ ਪੋਸਟਾਂ 500 ਪੋਸਟਾਂ ਦਾ ਹਰਜੋਤ ਸਿੰਘ ਬੈਂਸ, ਸਿੱਖਿਆ ਮੰਤਰੀ ਜੋ ਕਿ ਪੰਜਾਬ ਦੇ ਹਨ, ਉਹਨਾਂ ਨੇ ਅਨਾਉਂਸ 15 ਮਈ 2025 ਨੂੰ ਕੀਤਾ ਗਿਆ ਸੀ ਕਿ 500 ਪੋਸਟਾਂ ਬਹੁਤ ਹੀ ਜਲਦ ਜਿਹੜੀਆਂ ਜਾਰੀ ਕੀਤੀਆਂ ਜਾਣਗੀਆਂ। ਤਾਂ ਕਮਿੰਗ ਸੂਨ ਹੈ ਨੋਟੀਫਿਕੇਸ਼ਨ, ਕਦੋਂ ਆਉਂਦਾ ਹੈ, ਕਦੋਂ ਨਹੀਂ, ਇਸ ਦੀ ਇਨਫੋਰਮੇਸ਼ਨ ਜਿਹੜੀ ਹੈ ਤੁਹਾਨੂੰ ਲਗਾਤਾਰ ਵੈਬਸਾਈਟ ਤੇ ਮਿਲ ਜਾਵੇਗੀ। ਬਾਕੀ ਹਜੇ ਤੱਕ ਕੋਈ ਇੱਦਾਂ ਦਾ ਕੋਈ ਅਨਾਉਂਸ ਨਹੀਂ ਹੋਈ ਕਦੋਂ ਸ਼ੁਰੂ ਹੋਣਗੇ ਜਾਂ ਕਦੋਂ ਨਹੀਂ ਹੋਣਗੇ। ਜਸਟ ਉਹਨਾਂ ਨੇ 500 ਲੈਕਚਰਰ ਪੋਸਟ ਦਾ ਹੀ ਅਨਾਉਂਸ ਕੀਤਾ ਸੀਗਾ। ਔਰ ਜਿਵੇਂ ਕਿ ਤੁਸੀਂ ਜਾਣਦੇ ਹੋ ਕਿ ਪੰਜਾਬ ਦੇ ਵਿੱਚ ਪੀਟੀਆਈ ਦੀ ਭਰਤੀ ਵੀ ਨਿਕਲੀ ਸੀਗੀ, ਪੰਜਾਬ ਪੀਟੀਆਈ 2000 ਅਸਾਮੀਆਂ ਦੇ ਸੰਬੰਧਿਤ। ਉਸ ਵੀ ਬੱਚਿਆਂ ਵਿੱਚ ਕਾਫੀ ਮਤਲਬ ਖੁਸ਼ ਸੀਗੇ ਕਿ ਸਾਡੀਆਂ ਪੋਸਟਾਂ ਆਈਆਂ ਨੇ, ਪੀਟੀਆਈ ਦੇ ਵਿੱਚ ਸਾਡੀਆਂ ਪੋਸਟਾਂ ਆਈਆਂ ਨੇ। ਉਹ ਵੀ ਕੁਝ ਟਾਈਮ ਨੋਟੀਫਿਕੇਸ਼ਨ ਤੋਂ ਬਾਅਦ ਜਿਹੜੀ ਹੈ ਉਹਨਾਂ ਨੇ ਪੋਸਟਾਂ ਨੂੰ ਵਾਪਸ ਕਰ ਲਿਆ ਗਿਆ। ਇਸ ਵਿੱਚ ਵੀ ਕਾਫੀ ਜਿਹੜਾ ਹੈਗਾ ਕਿ ਵੈਕੈਂਸੀਆਂ ਕੱਢੀਆਂ ਜਾਂਦੀਆਂ ਹਨ ਔਰ ਵਾਪਸ ਲੈ ਲਈਆਂ ਜਾਂਦੀਆਂ ਹਨ ਤੇ ਕਾਫੀ ਜਿਹੜਾ ਹੈ ਬੱਚਿਆਂ ਨੂੰ ਜਿਹੜਾ ਹੈ ਬਹੁਤ ਹੀ ਜਿਹੜਾ ਕੈਂਡੀਡੇਟਸ ਨੂੰ ਪਰੇਸ਼ਾਨੀ ਦਾ ਸਾਹਮਣਾ ਕਰਨਾ ਪੈਂਦਾ ਹੈ। ਹੁਣ ਇੱਕ ਗੱਲ ਖੁਸ਼ੀ ਦੀ ਹੈ ਕਿ ਜਿਹੜੀ ਸਪੈਸ਼ਲ ਐਜੂਕੇਟਰ ਦੀ ਆ 393 ਪ੍ਰਾਇਮਰੀ ਕੈਡਰ ਦੀ ਅਸਾਮੀਆਂ ਨਿਕਲੀ ਸੀਗੀਆਂ, ਇਹਨਾਂ ਦਾ ਚਲੋ ਐਡਮਿਟ ਕਾਰਡ ਆ ਰਹੇ ਹਨ ਤੇ ਇਹਨਾਂ ਦੇ ਜਿਹੜੇ ਪੇਪਰ ਹੋਣੇ ਸ਼ੁਰੂ ਹੋ ਗਏ ਹਨ ਤੇ ਇਹਨਾਂ ਦਾ ਉਮੀਦ ਹੈ ਕਿ ਇਹਨਾਂ ਦਾ ਸਾਰਾ ਕੁਝ ਕਲੀਅਰ ਹੋ ਜਾਵੇ। ਤੇ ਲੈਕਚਰਰ ਦੀ ਪੋਸਟਾਂ ਵੀ ਮੈਨੂੰ ਲੱਗਦਾ 2021 ਤੋਂ ਕਾਫੀ ਪਹਿਲੇ ਨੋਟੀਫਿਕੇਸ਼ਨ ਆਇਆ ਸੀਗਾ, ਉਸ ਤੋਂ ਬਾਅਦ ਜਿਹੜਾ ਹੈ ਕਾਫੀ 3-4 ਸਾਲ ਹੋ ਗਏ, ਕੋਈ ਇੱਦਾਂ ਦੇ ਅਸਾਮੀਆਂ ਦੇ ਸੰਬੰਧੀ ਸਾਨੂੰ ਜਿਹੜੀ ਕੋਈ ਜਾਣਕਾਰੀ ਨਹੀਂ ਮਿਲੀ। ਔਰ ਪੰਜਾਬ ਗੌਰਮੈਂਟ ਦਾ ਇਹਨਾਂ ਸੰਬੰਧਿਤ ਟੀਚਰਾਂ ਜਿੰਨੀਆਂ ਵੀ ਵੈਕੈਂਸੀਆਂ ਨਿਕਲਦੀਆਂ ਹਨ, ਪਤਾ ਨਹੀਂ ਕਿਆ ਰੋਸ਼ ਹੈ ਜਾਂ ਕਿਆ ਹੈਗਾ, ਕੋਈ ਅਸਾਮੀਆਂ ਦੇ ਸੰਬੰਧਿਤ ਨੋਟੀਫਿਕੇਸ਼ਨ ਜਾਰੀ ਕਰ ਦਿੱਤਾ ਗਿਆ ਜਾਂਦਾ ਹੈ ਔਰ ਵੈਕੈਂਸੀਆਂ ਬਹੁਤ ਹੀ ਘੱਟ ਕੱਢੀਆਂ ਜਾਂਦੀਆਂ ਹਨ। ਇੱਕ ਤਾਂ ਜਿਹੜੀਆਂ ਪੋਸਟਾਂ, ਜਿੱਦਾਂ 500 ਲੈਕਚਰਰ ਪੋਸਟਾਂ ਕੱਢੀਆਂ ਜਾਂਦੀਆਂ ਹਨ, ਜਿਵੇਂ ਕਿ ਬਹੁਤ ਘੱਟ ਹੀ ਕੱਢੀਆਂ ਜਾਂਦੀਆਂ ਹਨ। ਤਾਂ ਉਮੀਦ ਹੈ ਕਿ ਸਾਨੂੰ ਵੱਧ ਤੋਂ ਵੱਧ ਜਿਹੜੀਆਂ ਪੋਸਟਾਂ ਕੱਢੀਆਂ ਜਾਣ, ਠੀਕ ਹੈ। ਤਾਂ ਔਰ ਕੈਂਡੀਡੇਟਸ ਦੇ ਮਾਸਟਰ ਕੈਡਰ, ਲੈਕਚਰਰ ਦੀ ਕਾਫੀ ਜਿਹੜੇ ਸਟੈਂਡਰਡ ਨੇ। ਬਾਕੀ ਐਲੀਜੀਬਿਲਟੀ ਕ੍ਰਾਈਟੇਰੀਆ ਤੁਸੀਂ ਜਾਣਦੇ ਹੀ ਹੋ ਕਿਆ ਕਿਆ ਹੁੰਦਾ, ਸਾਰਿਆਂ ਨੂੰ ਪਤਾ ਹੀ ਹੈ, ਹੈ ਨਾ? ਤੇ ਇਸ ਸੰਬੰਧੀ ਸੀਗਾ। ਤੇ ਬਾਕੀ ਦੂਸਰੀ ਗੱਲ ਹੈ ਕਿ ਪੰਜਾਬ ਗੌਰਮੈਂਟ ਜਿਹੜੀ ਹੈਗੀ ਆ, ਜਿੱਦਾਂ ਨੌਕਰੀ ਦੇਣ ਜਾਂ ਦੇ ਵਿੱਚ ਕਾਫੀ ਜਿਹੜਾ ਹੈ, ਜਦੋਂ ਆਈ ਸੀਗੀ ਗੌਰਮੈਂਟ ਤਾਂ ਉਹਨਾਂ ਨੇ ਕਿਹਾ ਸੀਗਾ ਕਿ ਅਸੀਂ ਜਿਹੜੀ ਹੈ ਨੌਕਰੀ ਦੇਵਾਂਗੇ, ਤਾਂ ਅਸੀਂ ਜਿਹਨੂੰ ਸਿੱਖਿਆ ਦੇ ਪ੍ਰਤੀ ਜਿਹੜਾ ਹੈ ਨੰਬਰ 1 ਸੀਗੇ, ਬਟ ਪੋਸਟਾਂ ਦੇ ਸੰਬੰਧਿਤ ਤਾਂ ਥੋੜ੍ਹਾ ਜਿਹਾ ਸਲੋ ਹੀ ਕੰਮ ਚੱਲ ਰਿਹਾ। ਤੇ ਤੁਸੀਂ ਇਸ ਸੰਬੰਧਿਤ ਕਿਆ ਸੋਚਦੇ ਹੋ, ਕਮੈਂਟ ਕਰਕੇ ਜ਼ਰੂਰ ਦੱਸਣਾ। ਤੇ ਬਾਕੀ ਹੁਣ ਜਿੱਦਾਂ ਕੋਈ ਵੀ ਪੋਸਟਾਂ ਨਿਕਲਦੀਆਂ ਹਨ, ਚਾਹੇ ਪੀਐਸਪੀਸੀਐਲ ਦੀ ਨਿਕਲੀ ਸੀਗੀ, ਉਹਨਾਂ ਦੇ ਸੰਬੰਧਿਤ ਵੀ ਜਿਹੜਾ ਰੋਸ ਪ੍ਰਦਰਸ਼ਨ ਚੱਲ ਰਿਹਾ ਹੈ। ਅਗਰ ਅਸੀਂ ਕੋਈ ਵੀ ਟੀਚਰ ਹੈਗਾ, ਅਗਰ ਆਪਣੇ ਹੱਕਾਂ ਦੇ ਪ੍ਰਤੀ ਕੋਈ ਲੜਦਾ ਹੈ ਜਾਂ ਆਪਣੀ ਪੋਸਟਾਂ ਪ੍ਰਤੀ ਲੜਦਾ ਹੈ, ਤਾਂ ਸਾਨੂੰ ਸਿਰਫ ਡਾਂਗਾਂ ਮਿਲਦੀਆਂ ਹਨ, ਇਸ ਤੋਂ ਇਲਾਵਾ ਜਿਹੜਾ ਹੈ ਸਾਨੂੰ ਕੁਛ ਨਹੀਂ ਮਿਲਦਾ।
ਤਾਂ ਸਾਨੂੰ ਉਮੀਦ ਹੈ ਕਿ ਜਿਹੜੀ ਇਹ ਪੋਸਟਾਂ ਦੇ ਸੰਬੰਧਿਤ ਕੋਈ ਨੋਟੀਫਿਕੇਸ਼ਨ ਜਾਰੀ ਕਰਦੇ ਆ, ਤੇ ਇਸ ਦੀ ਜਿਹੜੀ ਹੈ ਪੂਰੀ ਜਿਹੜੀ ਪਾਲਣਾ ਗੌਰਮੈਂਟ ਜਿਹੜੀ ਕਰੇ, ਤਾਂ ਕਿ ਜਿਹੜੀ ਇਹ ਪੋਸਟਾਂ ਦੇਖਣ ਨੂੰ ਮਿਲਣ ਔਰ ਕੈਂਡੀਡੇਟ ਅਪਲਾਈ ਹੋਣ, ਵੱਧ ਤੋਂ ਵੱਧ ਜਿਹੜੀਆਂ ਪੋਸਟਾਂ ਕੱਢਣ, ਠੀਕ ਹੈ। ਔਰ ਦੂਸਰੀ ਗੱਲ ਇਹ ਹੈ ਕਿ ਜਿੱਦਾਂ ਕੋਈ ਵੀ ਪੋਸਟ ਨਿਕਲਦੀ ਹੈ ਜਾਂ ਗੌਰਮੈਂਟ ਉਸਦੇ ਪਬਲਿਸਿਟੀ ਦੇ ਲਈ ਕਿ ਅਸੀਂ ਮੰਗ ਪੱਤਰ ਜਾਂ ਆਪਣਾ ਜੋ ਵੀ ਕੀ ਕਹਿੰਦੇ ਆ ਉਸ ਦੇ ਸੰਬੰਧੀ ਜਿਹੜੀ ਹੈ ਜੋਬ ਪ੍ਰੋਵਾਈਡ ਕਰਦੇ ਆ ਔਰ ਮੀਡੀਆ ਸੰਬੰਧਿਤ ਦੱਸਿਆ ਜਾਂਦਾ ਹੈ। ਇਹ ਇੱਕ ਤਰ੍ਹਾਂ ਦੀ ਪਬਲਿਸਿਟੀ, ਚਲੋ ਠੀਕ ਹੈ, ਚੰਗੀ ਗੱਲ ਹੈ, ਇੱਕ ਕਾਫੀ ਕੈਂਡੀਡੇਟਸ ਨੂੰ ਜੋਬ ਮਿਲ ਰਹੀ ਹਨ ਤੇ ਇਹਨਾਂ ਟੀਚਰਾਂ ਸੰਬੰਧਿਤ ਵੀ ਜਿਹੜੀ ਹੈ ਪੋਸਟਾਂ ਗੌਰਮੈਂਟ ਨੂੰ ਜਿਹੜਾ ਦੇਖਣਾ ਚਾਹੀਦਾ ਹੈ, ਠੀਕ ਹੈ। ਬਾਕੀ ਤੁਸੀਂ ਕਿਵੇਂ ਦੇਖਦੇ ਹੋ, ਇਸ ਨੂੰ ਕਮੈਂਟ ਕਰਕੇ ਜ਼ਰੂਰ ਦੱਸਣਾ, ਠੀਕ ਹੈ। ਤੇ ਵੱਧ ਤੋਂ ਵੱਧ ਵੀਡੀਓ ਨੂੰ ਲਾਈਕ ਔਰ ਸ਼ੇਅਰ ਜ਼ਰੂਰ ਕਰਨਾ ਤਾਂ ਕਿ ਇਹ ਜਿਹੜੀ ਵੀਡੀਓ ਹੈ ਕਾਫੀ ਕੈਂਡੀਡੇਟਸ ਕੋਲ ਜਿਹੜੀ ਪਹੁੰਚ ਪਹੁੰਚ ਸਕੇ ਔਰ ਜਦੋਂ ਵੀ ਇਸ ਦੀ ਇਨਫੋਰਮੇਸ਼ਨ ਪੋਸਟਾਂ ਸੰਬੰਧੀ ਆਵੇਗੀ, ਇਸ ਚੈਨਲ ਵਿੱਚ ਤੁਹਾਨੂੰ ਜਿਹੜੀ ਮਿਲ ਜਾਏਗੀ। ਚੈਨਲ ਨੂੰ ਸਬਸਕ੍ਰਾਈਬ ਕਰਕੇ ਨੋਟੀਫਿਕੇਸ਼ਨ ਜਿਹੜਾ ਹੈ, ਬੈਲ ਆਈਕਨ ਜਿਹੜਾ ਹੈ ਜ਼ਰੂਰ ਕਰ ਦੇਣਾ। ਬਾਕੀ ਧੰਨਵਾਦ ਜੀ, ਜੈ ਹਿੰਦ।